ਸਤਿ ਸ੍ਰੀ ਅਕਾਲ ਦੋਸਤੋ, welcome back. ਅਸੀਂ ਅੱਜ ਪਹੁੰਚ ਗਏ ਹਾਂ ਜੀ ਹੁਣ ਇਸ ਪਲੇਨ ਦੇ ਵਿੱਚ ਜਾ ਰਹੇ ਹਾਂ ਇੰਡੀਅਨ ਐਪਲਸ, ਇੰਡੀਆਨਾ, ਯੂ ਐਸ ਏ। ਦਿਖਾਲਦੇ ਹਾਂ ਜੀ ਤੁਹਾਨੂੰ ਹੋਰ ਨਾਲ ਦੀ ਨਾਲ, ਆ ਜਾਓ। ਹੁਣ ਜੀ ਆਪਾਂ ਬਾਹਰ ਨਿਕਲ ਜਾਣਾ, ਉੱਥੇ ਭਾਈ ਸਾਹਿਬ ਆਏ ਹੋਣੇ ਆ ਤੇ ਮਿਲਦੇ ਆ ਉਹਨਾਂ ਨੂੰ। ਲੋਕੀ ਖੜ ਕੇ ਇੱਥੇ ਫੋਟੋ ਖਿਚਾਉਂਦੇ ਆ। ਲਓ ਜੀ, ਏਅਰਪੋਰਟ ਤੋਂ ਬਾਹਰ ਨਿਕਲ ਆਏ ਆ ਹੁਣ। ਹਾਂਜੀ ਦੋਸਤੋ, ਅਸੀਂ ਆਪਣੀ ਲੈਕਸਸ ਇੱਥੇ ਗੱਡੀ ਵਿੱਚ ਬਹਿ ਗਏ ਆ। ਸਨੀ ਚਲਾ ਰਿਹਾ ਤੇ ਭਾਜੀ ਭੁਪਿੰਦਰ ਹੁਣੀ ਪਿੱਛੇ ਬੈਠੇ ਆ ਜੀ। ਇੰਡੀਅਨ ਐਪਲਸ ਏਅਰਪੋਰਟ ਤੋਂ ਹੁਣ ਬਾਹਰ ਨਿਕਲ ਕੇ ਅਸੀਂ ਹੁਣ ਚੱਲੇ ਆ ਘਰ ਨੂੰ, ਤੇ ਤੁਸੀਂ ਸਾਡੇ ਨਾਲ ਇਸੇ ਤਰ੍ਹਾਂ ਇਹ ਦੇਖਦੇ ਜਾਓ, ਨਾਲੇ ਚੈਨਲ ਨੂੰ ਸਬਸਕ੍ਰਾਈਬ ਵੀ ਕਦੇ ਕਦੇ ਕਰ ਦਿਆ ਕਰੋ। ਆਜੋ ਸਾਡੇ ਨਾਲ। ਆ ਦੇਖੋ ਜੀ, ਇੰਡੀਪੈਂਡੈਂਸ ਡੇ ਮੰਨ ਮੰਨ ਰਹੇ ਆ ਯੂ ਐਸ ਏ ਦੇ।
ਆਹੋ, ਹੁਣ ਆਪਣੀ
ਮਤਲਬ ਜਾਣੀ ਕਿ ਵੱਖਰੇ ਵੱਖਰੇ ਪ੍ਰੋਵਿੰਸ ਦਾ ਵੱਖਰਾ ਵੱਖਰਾ ਲਾ ਆ, ਇਦਾਂ ਹੋਇਆ।
ਵੱਖਰੀ ਵੱਖਰੀ, ਹਾਂ।
ਹੂੰ ਹੁਣ ਜਿਸ ਤਰ੍ਹਾਂ ਆਪਾਂ ਇੰਡੀਅਨ ਐਪਲਿਸ ਵਿੱਚ ਆਪਾਂ ਹੁਣ ਖੜੇ ਆ, ਇਹਦਾ ਮਤਲਬ ਜਿਹੜੇ ਜਾਣੀ ਕਿ ਇੱਥੇ ਦੇ ਜਿਹੜੇ ਲਾਜ਼ ਆ ਤੇ ਕੈਲੀਫੋਰਨੀਆ ਨਾਲੋਂ ਉਹ ਥੋੜ੍ਹੀ ਜਿਹਾ ਫਰਕ ਆ ਵਿੱਚ, ਹਨਾ?
ਹਾਂਜੀ। ਡਿਫਰੈਂਟ ਡਿਫਰੈਂਟ ਸਟੇਟਾਂ ਦੇ ਡਿਫਰੈਂਟ ਡਿਫਰੈਂਟ ਕਲੋਨੀਆਂ ਦੇ।
ਡੇ ਕਲੋ
ਇੱਥੇ ਹੈਗੀਆਂ ਕਾਊਂਟੀਆਂ, ਕਾਊਂਟੀਆਂ ਉਹਨੂੰ ਕਾਉਂਟੀ ਕਹਿੰਦੇ।
ਕਾਉਂਟੀਆਂ।
ਇਹ ਕਾਉਂਟੀ ਦੇ ਲਾ ਵੀ ਅੱਡੋ ਅੱਡੀ ਆ। ਕਈ ਪ੍ਰਾਪਰਟੀਆਂ ਕਾਉਂਟੀ ਦੇ ਅਗੇਂਸਟ ਆ, ਕਈ ਸਿਟੀਆਂ ਦੇ ਐਨਐਕਸ ਦੇ ਵਿੱਚ ਆ।
ਹੂੰ ਰਾਈਟ।
ਜਿਹੜੀਆਂ ਸਿਟੀਆਂ ਦੇ ਐਨਐਕਸ ਉਹ ਵੱਖਰੀਆਂ।
ਹੂੰ ਹੂੰ ਹੂੰ
ਹੂੰ।
ਕਿਸੇ ਪਾਸੇ ਦੇਖਦੇ ਆ ਸਾਨੂੰ ਕਿੱਧਰ ਸੰਗਤਾਂ ਲੈ ਕੇ ਜਾਂਦੀਆਂ ਆ।
ਹਾਂ,
ਆਪਣਾ ਘੋੜਾ ਤੇ ਆ ਰਿਹਾ ਜੀ ਇੱਧਰਲੇ ਪਾਸੇ।
ਚਲੋ ਤੁਸੀਂ ਮੂਹਰੇ ਬੈਠੋ।
ਜੀ ਸੰਗਤਾਂ ਬਹਿ ਗਈਆਂ, ਹੁਣ ਆਪਾਂ ਦੇਖਦੇ ਆ ਸਾਨੂੰ ਗੋਲਡੀ ਸਾਹਿਬ ਕਿੱਥੇ ਲੈ ਕੇ ਜਾਂਦੇ ਆ ਤੇ ਘੁਮਾਣੇ ਆ। ਸਾਰੇ ਜਣੇ ਇੱਥੇ ਬੜੇ ਇੰਜੋਏ ਕਰ ਰਹੇ ਆ। ਇੰਡੀਅਨ ਐਪਲਸ ਕੀ ਜੀ, ਮੈਂ ਠੀਕ ਆਪਣੇ ਪ੍ਰੋਨਾਂਸ ਕਰ ਰਿਹਾ ਇੰਡੀਅਨ ਐਪਲਸ?
ਹਾਂਜੀ,
Indian Fisher. Fisher City Fisher, ਠੀਕ ਹੈ, ਠੀਕ ਹੈ ਜੀ।
City official.
ਦੋਸਤੋ, ਜਿਸ ਤਰ੍ਹਾਂ ਤੁਸੀਂ ਆਹ ਦੇਖ ਰਹੇ ਆ ਨਾ, ਇਹਨੂੰ ਰਾਉਂਡ ਜਿਹਨੂੰ ਆਪਾਂ ਸਰਕਲ ਕਹਿ ਦਿੰਦੇ ਆ, ਇਹ ਟ੍ਰੈਫਿਕ ਲਾਈਟਾਂ ਜਿਹੜੀਆਂ ਇੱਥੇ ਨਹੀਂ ਹੈਗੀਆਂ ਆ। ਜਿਸ ਤਰ੍ਹਾਂ ਤੁਸੀਂ ਦੇਖਦੇ ਜਿੱਦਾਂ ਆਮ ਅੱਗੇ ਆਪਾਂ ਦਿੱਲੀ ਸ਼ਹਿਰ ਦੇ ਵਿੱਚ
ਚੰਡੀਗੜ੍ਹ।
ਜਾਂਦੇ ਆ।
ਤੇ ਜਿਹੜੇ ਹੁਣ ਇੱਥੇ ਇਹਨਾਂ ਨੇ ਭਰ ਕੇ ਬਣਾਈ ਆ ਜਗ੍ਹਾ ਆਪਣੀ, ਇਹ ਦੋ ਦੋ ਮਿਲੀਅਨ ਦੇ ਅਲਾਟ, ਦੋ ਦੋ ਮਿਲੀਅਨ ਦੇ ਵਿੱਚ ਘਰ ਬਣਦੇ ਆ। ਡਾਊਨ ਹਾਈ ਲੈ
ਇੱਕ ਦਾ ਲਾ ਲਾ, ਭਾਵੇਂ ਦੋ ਲਾ ਲਾ, ਇਹ ਕੋਈ ਗੱਲ ਵੀ ਕੋਈ ਚੱਕਰ ਨਹੀਂ। ਪਤਾ ਨਹੀਂ ਘੁੰਮੀ ਜਾ ਇਹਨੂੰ ਕੋਈ ਹੱਥਾਂ ਦਾ ਕਈ ਵਿਚਾਰੇ ਕਈ
ਹਾਂ, ਇਸ ਤਰ੍ਹਾਂ ਦੇ ਸਰਕਲ ਆਈ ਜਾਂਦੇ ਆ ਜੀ ਇੱਥੇ, ਟ੍ਰੈਫਿਕ ਸਰਕਲ।
ਇਹੋ ਜਿਹੇ ਫੁੱਲ ਕਿਤੇ ਲੱਗੇ ਹੋਏ ਫਰੀਵੇ ਤੇ ਪਿੰਡ ਵਿੱਚ ਆ
ਆਹ ਦੇਖਿਓ, ਇੱਧਰ ਨਿਕਲ ਗਏ ਹੁਣ
ਤੇ ਇੱਧਰ ਘੁੰਮਣ ਆਏ ਸੀਗੇ ਤੇ ਮੁੜ ਕੇ ਉੱਥੋਂ ਫਿਰ ਵੀ ਅੰਕਲ ਕੋਈ ਨਹੀਂ, ਤੇ ਸਹੀ ਪੁੱਛੇ ਤਾਂ ਫੋਨ ਨੇ ਲਾਵਾਰਸ ਹੀ ਰਿਹਾ ਇੰਨੇ ਦਿਨ। ਤੇ
ਉੱਥੇ ਕਿ ਜੇ ਆਪਾਂ ਤੁਰ
ਇੰਡੀਅਨਐਪੋਲਿਸ ਦੀ, ਠੀਕ ਹੈ ਜੀ।
ਯੈਸ।
ਉਹਦੇ ਕੋਲ ਬਹੁਤ ਮਲੇਸ਼ਨ ਆ, ਉਹ ਤਾਂ ਉਹਨੂੰ ਕੋਈ ਪੈਨ ਡਰਾਈਵ ਬਣਾ ਕੇ ਦੇ ਦਿਓ ਆਪਾਂ ਨੂੰ, ਉਹਨੇ ਬਣਾ ਦੇਣੀ ਆਪਾਂ ਨੂੰ। ਭਾਈ ਮਹਿੰਗਾ ਸਿੰਘ ਦੀ ਸਾਰੀ ਪੂਰੇ ਗੁਰੂ ਗ੍ਰੰਥ ਸਾਹਿਬ। ਬਸ ਫਿਰ ਉਹ ਪੂਰਾ ਗੁਰੂ ਗ੍ਰੰਥ ਸਾਹਿਬ ਭੇਜ
ਆ ਇੰਡੀਅਨਐਪੋਲਿਸ ਦਾ ਪਾਰਲੀਮੈਂਟ ਹਾਊਸ ਹੈ ਨਾ ਜੀ?
ਹਾਂਜੀ।
ਠੀਕ ਹੈ।
ਆ ਮੈਂ ਕੋਈ ਨਹੀਂ ਬੇਫਿਕਰ ਹੋ। ਉਹ ਕੋਈ ਨਾ ਸਮਝ ਗਿਆ, ਮੈਂ ਕਰ ਦੂੰ, ਬੇਫਿਕਰ ਹੋ। ਉਹ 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 ਇਹਦੇ ਚ ਵੀ ਹੈਗੀ ਆ, ਉਹ ਹੁਣ ਇਹ ਕਹਿੰਦਾ ਮੈਂ ਫੋਨ ਤੇ ਲਾਉਂ ਸਿੱਧਾ ਹੈ Indianapolis downtown.
City Hall.
So I'm around the airport. ਤੇ ਤੁਸੀਂ ਬਸ ਬਾਕੀ ਕਾ ਪੰਜਾਬੀ ਵੀ ਠੀਕ ਰਹੋ, ਬਾਹਲੀ ਦੇਸੀ ਤੋਂ ਵੀ ਕਰਦੇ ਹਨਾ।
ਹੁਣ ਜਿਹੜੀ ਆਈ ਆ, ਐਸੀ ਸਾਲ ਆਈ ਆ, ਇਹ ਕਲਾਰਕ ਹੈ।
ਇਸੀ ਸਾਲ ਆਈ ਹੈ।
ਆ ਜਾਓ ਫਿਰ ਬਾਈ, ਆਪਾਂ ਨਿਬੇੜ ਦਈਏ ਕੰਮ ਇੱਧਰ।
ਇਹ ਇਹਦਾ ਕੀ ਹੈ?
ਤੁਹਾਡਾ ਸਵਾਗਤ ਹੈ ਫੇਰ ਸਾਡੇ ਵਲੌਗ ਵਿੱਚ। ਅਸੀਂ ਅੱਜ, ਜਿਸ ਤਰ੍ਹਾਂ ਤੁਸੀਂ ਪਹਿਲਾਂ ਵੀ ਸਾਡੀ ਵੀਡੀਓ ਇਹ ਦੇਖਦੇ ਆ ਰਹੇ ਆ, ਤੇ ਹੁਣ ਅਸੀਂ ਇਸ ਵੇਲੇ ਇੰਡੀਅਨਐਪੋਲਿਸ ਦੇ ਡਾਊਨਟਾਊਨ ਦੇ ਵਿੱਚ ਅਸੀਂ ਆ ਚੁੱਕੇ ਹਾਂ। ਅੱਜ ਇੱਥੇ ਹੈਗਾ ਆ ਅਮਰੀਕਾ ਦਾ ਇੰਡੀਪੈਂਡੈਂਸ ਡੇ, ਇਸ ਕਰਕੇ ਅੱਜ ਟ੍ਰੈਫਿਕ ਇੰਨੀ ਨਹੀਂ, ਕਿਉਂਕਿ ਦੂਸਰਾ ਆਪਣੇ ਆ ਹੌਲੀਡੇ ਆ ਤੇ ਟ੍ਰੈਫਿਕ ਨਹੀਂ ਹੈਗੀ। ਕਿਹੜਾ ਕਿਹੜਾ ਸ਼ਹਿਰ ਇੱਥੇ ਲਾਗੇ ਪੈਂਦਾ ਆ? ਮੇਰੇ ਨਾਲ ਭਾਈ ਹਰਮਨ ਸਿੰਘ ਹੁਣੀ ਆ, ਜਿਹੜੇ ਇੱਥੇ ਰਹਿ ਰਹੇ, ਜਿਨ੍ਹਾਂ ਦੇ ਅਸੀਂ ਘਰ ਆ ਕੇ ਰਹੇ ਆ ਤੇ ਇਹਨਾਂ ਨੂੰ ਜ਼ਿਆਦਾ ਪਤਾ ਆ ਇੱਥੇ ਬਾਰੇ। ਭਾਈ ਹਰਮਨ ਸਿੰਘ ਜੀ, ਤੁਹਾਡਾ ਜੀ ਆਇਆਂ ਨੂੰ ਜੀ ਫੇਰ ਸਾਡੇ ਬਲੌਗ ਦੇ ਵਿੱਚ।
ਹਾਂਜੀ, thank you ਜੀ, Thank you.
ਤੇ ਤੁਸੀਂ ਦੱਸੋ ਕਿ ਜਿਹੜੇ ਆਲੇ ਦੁਆਲੇ ਜਿਹੜੇ ਸ਼ਹਿਰ, ਜਿਹੜੇ ਕੋਈ ਦਸ ਕੁ ਮੀਲ ਤੇ ਜਾਂ ਪੰਦਰਾਂ ਮੀਲ, ਕਿਹੜੇ ਕਿਹੜੇ ਸ਼ਹਿਰ ਤੁਸੀਂ ਦੱਸ ਸਕਦੇ ਆ ਕਿ ਇੰਡੀਅਨਐਪੋਲਿਸ ਦੇ ਜਿਹੜੇ ਆਲੇ ਦੁਆਲੇ ਜਿਹੜੇ ਸ਼ਹਿਰ ਹੈਗੇ ਆ?
ਹਾਂਜੀ, ਇੱਥੇ ਆਪਣੀ ਕਮਿਊਨਿਟੀ ਜ਼ਿਆਦਾ, ਪੰਜਾਬੀ ਕਮਿਊਨਿਟੀ ਜ਼ਿਆਦਾ ਇੱਥੇ ਨਾਲ ਇੰਡੀਅਨਐਪੋਲਿਸ ਦੇ ਚਾਰ ਸੌ ਪੈਂਹਠ ਤੇ ਚਾਰ ਸੌ ਪੈਂਹਠ ਦੇ ਆਲੇ ਦੁਆਲੇ ਜਿਹੜੇ ਸ਼ਹਿਰ ਨੇ, ਉਹਨਾਂ ਦੇ ਵਿੱਚ ਜ਼ਿਆਦਾ, ਜਿਵੇਂ ਗ੍ਰੀਨਵੁੱਡ ਹੈਗਾ ਜੀ, ਮੇਨ ਵੱਡਾ ਸ਼ਹਿਰ ਇਹਦਾ।
ਠੀਕ ਆ।
ਤੇ ਉਸ ਤੋਂ ਬਾਅਦ ਹੈਗਾ ਜੀ ਆਪਣਾ ਪਲੇਨਫੀਲਡ ਪੈਂਦਾ, ਨਾਲ ਹੀ ਇਹਦੇ ਏਵਨ ਇੰਡੀਆਨਾ ਹੈਗਾ ਜੀ।
ਠੀਕ। ਹਾਂਜੀ।
ਤੇ ਆਪਣੇ ਵਾਈਸਟੋਨ ਹੈਗਾ, ਜੀਨਸਵੈਲ ਹੈਗਾ, ਕਾਰਮਲ ਹੈਗਾ ਜੀ।
ਠੀਕ ਹੈ।
ਤੇ ਫਿਸ਼ਰ ਹੈਗਾ ਜਿੱਥੇ ਆਪਾਂ ਰਹੇ ਆ ਜੀ।
ਅੱਛਾ।
ਤੇ ਨਾਲ ਹੀ ਆਪਣੇ ਨੋਬਲਸਵੈਲ ਪੈਂਦਾ ਵਾ, ਤੇ ਪੈਡਲਟਨ ਆ, ਐਂਡਰਸਨ ਆ, ਫੋਰਟਵੈਲ ਆ, ਮਕੌਟਸਵੈਲ ਆ, ਗ੍ਰੀਨਫੀਲਡ ਆ।
ਵਾਹ ਜੀ ਵਾਹ।
ਤੇ ਇਹ ਸਾਰੇ ਚਾਰ ਸੌ ਪੈਂਹਠ ਦੇ ਆਲੇ ਦੁਆਲੇ ਨੇ ਤੇ ਆਪਣੀ ਬਹੁਤ ਵੱਡੀ ਜਿਹੜੀ ਕਮਿਊਨਿਟੀ ਇੱਥੇ ਆਲੇ ਦੁਆਲੇ ਬੈਠੀ ਹੈ।
ਅੱਛਾ ਜੀ। ਤੁਸ ਠੀਕ ਹੈ ਜੀ।
ਇੰਡੀਅਨਐਪੋਲਿਸ ਦੇ ਵਿੱਚ।
ਤੁਸੀਂ ਇਹ ਵੀ ਅ, ਦੱਸ ਰਹੇ ਸੀਗੇ ਵੀ ਇੱਥੇ ਤਕਰੀਬਨ ਬਾਰਾਂ ਤੇਰਾਂ ਗੁਰਦੁਆਰੇ।
ਹਾਂਜੀ, ਤੇਰਾਂ ਦੇ ਕਰੀਬ ਇੱਥੇ ਗੁਰਦੁਆਰੇ ਆ ਤੇ ਇੱਕ ਜਿਹੜਾ ਗ੍ਰੀਨਵੁੱਡ ਦੇ ਵਿੱਚ ਬਹੁਤ ਵੱਡਾ ਮੇਨ ਗੁਰਦੁਆਰਾ ਵੱਡਾ ਉੱਥੇ ਆ ਜੀ।
ਅੱਛਾ ਜੀ।
ਤੇ ਬਾਕੀ ਤੇਰਾਂ ਦੇ ਕਰੀਬ ਇੱਥੇ ਗੁਰਦੁਆਰੇ ਨੇ ਤੇ ਜਿੱਥੇ ਵਧੀਆ
ਇਸ ਦਾ ਮਤਲਬ ਇਸ ਦਾ ਮਤਲਬ ਜਿਹੜੀ ਆਪਣੀ ਕਮਿਊਨਿਟੀ ਕਾਫੀ ਇੱਥੇ ਹੈਗੀ ਆ, ਲੋਕਾਂ ਦੇ ਆਪਣੇ ਕਾਰੋਬਾਰ ਜਿਹੜੇ ਆ।
ਬਹੁਤ, ਹਾਂਜੀ ਹਾਂਜੀ, ਕਿਉਂਕਿ ਇੱਥੇ ਹੁਣ ਦੋ ਹਜ਼ਾਰ ਅਠਾਰਾਂ ਤੋਂ ਬਾਅਦ ਇੱਥੇ ਜਿਹੜੀ ਕਮਿਊਨਿਟੀ ਆ ਬਹੁਤ ਜ਼ਿਆਦਾ ਮੂਵ ਹੋਈ ਆ। ਜ਼ਿਆਦਾ ਇੱਥੇ ਜਿਹੜੇ ਆਉਣ ਵਾਲੇ ਲ- ਹੈਗੀ ਆ ਆਪਣੀ ਕਮਿਊਨਿਟੀ ਨਿਊਯਾਰਕ ਤੇ ਨਿਊ ਜਰਸੀ ਤੋਂ ਆ ਰਹੇ ਆ, ਤੇ ਪਰ ਹੁਣ ਜ਼ਿਆਦਾ ਲੋਕ ਕੈਲੀਫੋਰਨੀਆ ਤੋਂ ਆਉਂਦੇ ਆ।
ਅੱਛਾ ਜੀ, ਯਾਨੀ ਕਿ ਹੋਰ ਲੋਕੀ ਹੁਣ ਇੱਧਰ ਨੂੰ ਲੋਕਾਂ ਦਾ ਝੁਕਾਅ ਬਣਿਆ ਆ ਇੱਧਰ।
ਹਾਂਜੀ, ਬਹੁਤ ਜ਼ਿਆਦਾ, ਹਾਂਜੀ, ਬਹੁਤ ਜ਼ਿਆਦਾ, ਬਹੁਤ, ਹਾਂਜੀ।
ਅੱਛਾ, ਠੀਕ।
ਬਾਕੀ ਇੱਥੇ ਲੇਕਾਂ ਕਿੰਨੀਆਂ ਕੁ ਜਿਹੜੀਆਂ, ਜਿਵੇਂ ਕਿ ਆਪਣੇ ਡੈਲਸ ਦੇ ਵਿੱਚ ਤਾਂ ਕਾਫੀ ਲੇਕਾਂ ਹੈਗੀਆਂ, ਲੇਕ ਬਹੁਤ ਮਸ਼ਹੂਰ ਹੈਗੀਆਂ, ਇੱਥੇ ਵੀ ਕੋਈ ਇਹੋ ਜਿਹੀਆਂ ਪਲੇਸਸ?
ਹਾਂਜੀ, ਅਹ ਹੈਗੀਆਂ ਨੇ ਇੱਥੇ ਲੇਕ, ਜਿਵੇਂ ਫਿਸ਼ਰ ਦੇ ਵਿੱਚ ਵੀ ਆਲੇ ਦੁਆਲੇ ਇੱਕ ਲੇਕ ਹੈਗੀ ਆ, ਤੇ ਇੱਥੇ ਆਪਣੇ ਇੰਡੀਆਨਾ ਬੀਚ ਹੈਗੀ ਆ ਜਿਹੜੀ ਆਪਣੇ।
ਤੇ ਇੱਧਰ ਸਾਡੇ ਨਾਲ ਸਾਡੇ ਵੀਰ ਜੀ ਭਾਈ ਕਸ਼ਮੀਰ ਸਿੰਘ ਹੁਣੀ ਪਰੇ ਨੂੰ ਭੱਜਣ ਲੱਗੇ ਹੋਆ, ਇਹਨਾਂ ਨੂੰ ਮੈਂ ਫੜ ਲਿਆ। ਤੇ ਅਹ, ਆਪਣੇ ਆ ਭਾਜੀ, ਤੁਸੀਂ ਵੀ ਕੱਲ ਇੱਥੇ ਆਏ ਆਪਣੇ ਇੰਡੀਅਨ ਐਪਲਸ ਤੁਸੀਂ ਆਏ ਆ, ਤੇ ਤੁਹਾਨੂੰ ਕਿਸ ਤਰ੍ਹਾਂ ਇੱਥੇ ਲੱਗ ਰਿਹਾ ਆ ਵੀ ਆਪਣੇ?
ਹਾਂਜੀ ਹਾਂਜੀ ਹਾਂਜੀ, ਮੈਂ ਪਹਿਲੀ ਵਾਰ ਇੱਥੇ ਆਇਆ ਹੈਗਾ ਇਸ ਸ਼ਹਿਰ ਦੇ ਵਿੱਚ ਤੇ ਬਹੁਤ ਸੋਹਣਾ ਲੱਗਿਆ, ਆਲੇ ਦੁਆਲੇ ਬਹੁਤ ਹਰਿਆਲੀ ਹੈਗੀ ਆ।
ਜੀ।
ਸਵੇਰੇ ਥੋੜਾ ਥੋੜਾ ਮੀਂਹ ਵੀ ਪਿਆ ਇੱਥੇ ਤੇ ਬਹੁਤ ਸੋਹਣਾ ਲੱਗਿਆ।
ਠੀਕ ਹੈ ਜੀ, ਬਹੁਤ ਵਧੀਆ ਜੀ। ਟੀਵੀ ਆਫ ਨਹੀਂ ਕਰਨੀ ਹੈਗੀ, ਪੂਰੀ ਸਾਰੀ ਵੀਡੀਓ ਦੇਖਣੀ ਆ, ਕਿਉਂਕਿ ਦੇਖੋ ਅਸੀਂ ਕਿੱਡੀ ਦੂਰੋਂ ਆ ਕੇ ਵੀਡੀਓ ਬਣਾ, ਦੇਖੋ ਸਾਡਾ ਕਿੰਨਾ ਖਰਚਾ ਪਿਆ ਹੋਣਾ ਇੱਥੇ ਇੰਡੀਅਨ ਐਪਲਸ ਆਉਣ ਲਈ, ਤੇ ਤੁਸੀਂ ਵੀ ਸਾਡਾ ਮਾਣ ਰੱਖ ਲਿਓ, ਠੀਕ ਹੈ ਨਾ ਜੀ? ਹੱਸਦੇ ਰਹੋ। ਠੀਕ ਹੈ ਜੀ। ਇਹ ਆਪਣੇ ਕਰਮਨ ਇੱਥੋਂ ਆ ਜੀ ਇੰਡੀਅਨ ਐਪਲਸ ਤੋਂ, ਤੇ ਇਹ ਸਨੀ ਮੁੰਡਾ, ਇਹ ਵੀ ਟੈਕਸਸ ਤੋਂ ਆਏ ਆ, ਸਾਡੇ ਨਾਲ ਆਏ ਆ ਇਹ। ਤੇ ਸਨੀ, ਕਿੱਦਾਂ ਵੀ, ਕੀ ਹਾਲ ਚਾਲ ਆ?
ਬਹੁਤ ਵਧੀਆ ਜੀ, ਚੜ੍ਹਦੀ ਕਲਾ।
ਹੈ, ਠੀਕ ਹੈ, ਵਧੀਆ। ਕਿੱਦਾਂ ਇੱਥੇ ਲੱਗ ਰਿਹਾ ਦੂਸਰੇ ਆਪਣੇ ਟੈਕਸਸ ਤੋਂ ਆ ਕੇ ਇੱਥੇ ਆਪਣੇ ਇੰਡੀਅਨ ਐਪਲਸ?
ਬਹੁਤ ਵਧੀਆ ਜੀ, ਸਾਡੇ ਤਾਂ ਇੱਥੇ ਗੇੜੇ ਲੱਗ ਜਾਂਦੇ ਹੁੰਦੇ ਆ, ਸਾਲ ਸਾਲ ਕੁ ਬਾਅਦ ਇੱਕ ਅੱਧਾ ਗੇੜਾ ਲੱਗ ਜਾਂਦਾ।
ਠੀਕ ਹੈ, ਵਾਹ ਜੀ ਵਾਹ। ਅਹ ਮੈਂ ਕਹਿੰਦਾ ਤੇਰਾ ਜਨਮ ਵੀ ਇੱਥੇ ਦਾ ਹੀ ਆ, ਅਮਰੀਕਾ ਦਾ ਹੀ ਆ?
ਹਾਂਜੀ, ਕੈਲੀਫੋਰਨੀਆ ਦਾ ਜੀ।
ਕੈਲੀਫੋਰਨੀਆ ਦਾ, ਠੀਕ ਹੈ, ਠੀਕ ਹੈ, ਚਲੋ ਬਹੁਤ ਵਧੀਆ।
ਹਾਂਜੀ।
ਜੀ ਆਇਆਂ ਨੂੰ ਅਹ ਸਾਡੇ ਬਲੌਗ ਦੇ ਵਿੱਚ।
ਤੇ ਅੱਜ ਜਿਵੇਂ ਕਿ ਫੋਰਥ ਜੁਲਾਈ ਆ ਐਂਡ ਇਹ ਪਹਿਲੇ ਪ੍ਰੈਜ਼ੀਡੈਂਟ ਜਾਰਜ ਵਾਸ਼ਿੰਗਟਨ।
ਹਾਂਜੀ, ਇਹ ਜਿਹੜਾ ਆਪਣੇ ਅਸੀਂ ਜਿਹੜਾ ਸਟੈਚੂ ਦੇਖ ਰਹੇ ਹਾਂ, ਠੀਕ ਹੈ ਜੀ, ਇਹ ਇੱਥੇ ਲਿਖਿਆ ਹੈ ਵੀ ਆ ਜਾਰਜ ਵਾਸ਼ਿੰਗਟਨ, ਜਿਹੜੇ ਕਿ ਪਹਿਲੀ ਜਾਣੀ ਕਿ ਪ੍ਰੈਜ਼ੀਡੈਂਟ ਹੋਏ ਆ, ਜੋ ਜੋ ਹਿਸਟਰੀ ਦੇ ਵਿੱਚ ਲਿਖਿਆ ਹੈ, ਇਸੇ ਤਰ੍ਹਾਂ ਹੈ ਨਾ ਜੀ?
ਹਾਂਜੀ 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 ਤੇ ਹਾਂਜੀ ਹਾਂਜੀ
ਹਾਂਜੀ, ਠੀਕ ਹੈ ਜੀ। ਆ ਜੀ ਇੱਥੇ ਭਾਫ ਹੀ ਨਿਕਲ ਰਹੀ ਆ, ਹੈ ਨਾ, ਪਤਾ ਨਹੀਂ ਇਹ ਸੂਅਰ ਦਾ ਹੈ ਜਾਂ ਸੂਅਰ ਦਾ ਤਾਂ ਨਹੀਂ ਹੈਗਾ। ਇਹ ਕੀ ਚੀਜ਼ ਭਾਜੀ ਹੋ ਸਕਦੀ ਹੈ ਜੀ?
ਮੈਨੂੰ ਲੱਗਦਾ ਗੰਦੀ ਹਵਾ ਨਿਕਲ ਰਹੀ ਆ।
ਆ ਕਹਿ ਰਹੇ ਆ ਜੀ ਐਨੀ ਅਖੇ ਠੰਡ ਠੰਡ ਪੈ ਰਹੀ ਆ, ਪਰ ਉਦਾਂ ਤੀਹ ਡਿਗਰੀ ਸੈਲਸੀਅਸ ਹੈ ਇੱਥੇ ਇੰਡੀਅਨ ਇੰਡੀਅਨ ਐਪਲਸ ਦੇ ਵਿੱਚ। ਆ ਭਾਫ ਨਿਕਲ ਰਹੀ ਹੈ ਜੀ ਇੱਥੇ।
ਤੇ ਅਸੀਂ ਸਰਚ ਕਰ ਰਹੇ ਹਾਂ ਕਿਉਂ ਨਿਕਲ ਰਹੀ ਹੈ।
ਹਾਂਜੀ, ਤੇ ਇੱਧਰ ਕੈਨੇਡਾ ਦੇ ਵਿੱਚ ਕਈ ਸ਼ਹਿਰਾਂ ਦੇ ਵਿੱਚ ਜਿੱਦਾਂ ਜਾਣੀ ਭਾਫ ਤਾਂ ਨਿਕਲਦੀ ਹੁੰਦੀ ਜਿਸ ਵੇਲੇ ਮਾਈਨਸ ਤੀਹ ਹੁੰਦੀ ਆ, ਮਾਈਨਸ ਇਦਾਂ ਇਸ ਤਰ੍ਹਾਂ, ਤੇ ਇੱਥੇ ਉਦਾਂ ਹੀ ਗਰਮੀ ਵਿੱਚ ਭਾਫ ਨਿਕਲੀ ਜਾਂਦੀ ਆ।
ਹਾਂ ਜੀ, ਇਹ ਸਰਚ ਕਰ ਰਹੇ ਹਾਂ ਜੀ ਅਸੀਂ, ਇਹ ਵੀ ਕਾਰਨ ਕੀ ਹੈ, ਕਿ ਧਰਤੀ ਗਰਮ ਕਿਉਂ ਹੈ।
ਠੀਕ,
ਤੇ ਮੈਂ ਕਿਹਾ ਇਹ ਇੰਨੀ ਤਰੀਕ ਦੀ ਕਰਤੀ ਆ।
ਹੁਣ ਬਣਦਾ ਕੀ ਆ?
ਹਾਂ, ਦੇਖੋ ਤਾਂ ਬਣਦਾ ਕੀ ਆ।
ਰਾਤ ਨੂੰ ਆ ਲਾਈਟਿੰਗ ਬਹੁਤ ਸੋਹਣੀ।
ਹਾਂ, ਇਸ ਟਾਈਮ
ਹਾਂ ਬਿਲਕੁਲ। ਪਾਰਲੀਮੈਂਟ ਹਾਊਸ ਤੋਂ ਬਾਅਦ ਵਿੱਚ ਹੁਣ ਸਾਨੂੰ ਇਹ ਗੁਰੂ ਪਿਆਰੇ ਇੱਥੇ ਲਿਆਏ ਆ ਤੇ ਕਹਿੰਦੇ ਇਹ ਵੀ ਦਿਖਾ ਲੈਣਾ ਆ। ਮੇਰੇ ਖਿਆਲ ਅੰਦਰ ਤਾਂ ਜਾ ਨਹੀਂ ਸਕਦੇ, ਪਤਾ ਨਹੀਂ, ਦੇਖਦੇ ਆ।
ਜਿਸ ਤਰ੍ਹਾਂ ਅਸੀਂ ਤੁਹਾਨੂੰ ਦੱਸਿਆ ਸੀਗਾ, ਜੁਲਾਈ ਫੋਰਥ ਅੱਜ U S A the independence ਡੇ ਹੋਣ ਕਰਕੇ ਸਾਰਾ ਕੁਝ ਬੰਦ ਸੀ। ਸਟੇਡੀਅਮ, ਕਾਰ ਰੇਸ ਜਿਹੜਾ ਅਸੀਂ ਗਏ ਸੀਗੇ ਤੇ ਇੱਧਰ ਪਾਰਲੀਮੈਂਟ ਹਾਊਸ ਤੇ।
ਸਨੀ ਪਾ, ਜਿਹੜੀ ਆ ਗੋਲ ਜਿਹੜੀ ਜਿਹੜੀ ਛੱਤ ਆ ਉੱਤੇ ਓਵਲ ਯਹੀ, ਇਹ ਕਿਆ ਚੀਜ਼ ਹੈ ਜੀ?
ਇਹ ਜੀ ਬਾਸਕਟਬਾਲ ਦੀ ਟੀਮ ਆ, ਇੰਡੀਅਨਐਪੋਲਿਸ ਵਾਲਿਆਂ ਦੀ ਬਾਸਕਟਬਾਲ ਟੀਮ ਆ। ਦੋ ਖੇਡਦੀਆਂ, ਇੱਕ ਇੰਡੀਅਨਐਪੋਲਿਸ ਫੀਵਰ ਖੇਡਦੀ ਆ, ਉਹ ਡਬਲਯੂ ਐਨ ਬੀ ਏ ਦੀ ਟੀਮ ਆ।
ਅੱਛਾ, ਓਕੇ,
ਇੱਕ ਜੀ ਖੇਡਦੀ ਆ ਇੰਡੀਅਨਐਪੋਲਿਸ ਪੇਸਰਸ, ਉਹ ਹੈਗੀ ਐਨ ਬੀ ਏ ਦੀ ਟੀਮ।
ਉਹ ਉਹ ਠੀਕ ਹੈ।
ਨਾ ਪੇਸਰ ਇਹ ਲੋਨਸਮ ਨੇ।
ਠੀਕ ਹੈ, ਠੀਕ ਹੈ।
ਇਹ ਕਾਫੀ ਮਸ਼ਹੂਰ ਹੈ ਅਮਰੀਕਾ 'ਚ, ਇੱਥੇ ਦੀ ਰੇਸ ਹੁੰਦੀ ਹੈ ਨਾ ਜਿਹੜੀ ਆਹ।
ਅੱਛਾ ਜੀ, ਓਕੇ।
ਹਾਂ, ਪੂਰੇ ਅਮਰੀਕਾ 'ਚ।
ਰੇਸ ਕਾਰ ਨੂੰ ਆਪਾਂ ਐਂਟਰ ਹੋ ਰਹੇ ਹਾਂ।
ਅੱਛਾ, ਫਿਰ ਕਿ- ਕਿੱਦਾਂ ਸਾਨੂੰ ਸ਼ੱਕ ਜਿਹਾ ਪਿਆ ਵੀ ਵੀ ਇਹਨਾਂ ਦਾ Racing capital of
Hella cars in there.
ਹੁਣ ਜੀ ਅਸੀਂ ਸਟੇਡੀਅਮ ਦੇਖ ਕੇ ਤੇ ਪਾਰਲੀਮੈਂਟ ਹਾਊਸ ਦੇਖ ਕੇ, Indianapolis Motor Speedway, racing capital of the world, ਵਾਹ ਜੀ ਵਾਹ। ਉਹ ਇਹ ਮਿਊਜ਼ੀਅਮ ਆ। ਅੱਜ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਸੀਗਾ ਵੀ U S A Independence Day ਹੋਣ ਕਰਕੇ ਵੀ ਸਭ ਕੁਝ ਬੰਦ ਆ ਜੀ। ਤੁਹਾਨੂੰ ਮੈਂ ਇੱਥੇ ਦਿਖਾਲਦਾ ਸਾਰੇ, ਬਹੁਤ ਵੱਡਾ ਸਰਕਲ ਆ ਜੀ ਆਹ ਕਾਰ ਰੇਸ ਦਾ।
ਤੇ ਵਰਲਡ ਫੇਮਸ ਰੇਸ ਹੋ ਰਹੀ ਹੁੰਦੀ ਹੈ ਇੱਥੇ ਹਰ ਸਾਲ।
ਹੂੰ, ਵਾਹ ਜੀ ਵਾਹ, ਵਾਹ ਜੀ।
ਹਾਂਜੀ, ਬਹੁਤ ਵੱਡੇ ਇਨਾਮ ਹੁੰਦੇ ਰੱਖੇ ਉਹਨਾਂ ਦੇ। ਹਾਂਜੀ
ਹਾਂ, ਬਿਲਕੁਲ ਬਿਲਕੁਲ। ਮੈਂ ਟੀਵੀ ਤੇ ਤਾਂ ਮੈਂ ਦੇਖਿਆ ਵੀ ਕਈ ਵਾਰਾਂ, ਪਰ ਇਦਾਂ ਕਦੇ ਆਹ ਨਹੀਂ ਸੀ ਸੋਚਿਆ ਵੀ ਟੀਵੀ ਤੇ ਉਹ ਐਡੀ ਬੜੀ ਚੀਜ਼ ਨਹੀਂ ਲੱਗਦੀ ਹੈਗੀ, ਪਰ ਆਹ ਤਾਂ ਬਹੁਤ ਬੜਾ ਦੂਆ ਟਰੈਕ ਹੈ ਜੀ, ਆਹ ਤਾਂ ਬਹੁਤ ਬੜਾ ਟਰੈਕ ਹੈ ਕਾਫੀ।
ਹਾਂਜੀ ਹਾਂਜੀ ਹਾਂਜੀ,
ਹਾਂ ਹੂੰ ਹਾਂ।
ਬਿਲਕੁਲ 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 ਬਿਲਕੁਲ।
ਲਓ ਜੀ, ਸਰਕਲ ਕੇ ਤੋਂ ਹੁਣ ਆਪਾਂ ਕਾਫੀ ਚੱਕ ਲਈ। ਲਓ ਜੀ, ਕਾਫੀ ਹੁਣ ਆਪਾਂ ਲੈ ਲਈ ਆ ਸਰਕਲ ਕੇ ਤੋਂ। ਆਪਾਂ ਹੁਣ ਹੋ ਗਏ ਕਹਿੰਦੇ ਹੁੰਦੇ ਕੰਡੇ ਵਿੱਚ, ਠੀਕ ਹੈ ਜੀ। ਥਕੇਵਾਂ ਲੈ ਗਿਆ ਥੋੜਾ ਜਿਹਾ, ਥੱਕ ਗਏ, ਸਵੇਰ ਦੇ ਨਿਕਲੇ ਹੋ ਸੀਗੇ। ਤੇ ਹੁਣ ਆਪਾਂ ਨੇ ਕਾਫੀ ਪੀ ਕੇ ਤੇ ਵਧੀਆ ਹੋ ਗਏ ਜੀ।
ਨੈਕਸਟ ਸਟਾਪ ਤੇ ਜਾ ਰਹੇ ਹਾਂ।
ਨੈਕਸਟ ਸਟਾਪ ਤੇ ਚੱਲਦੇ ਹਾਂ, ਠੀਕ ਹੈ ਜੀ। ਬਾਹਰ ਕੱਢਦਾ ਜੀ ਤੇ ਘਰ ਪਹੁੰਚ ਗਏ ਹਾਂ। ਹੁਣ ਅਸੀਂ ਇੱਥੇ ਆਪਣੇ ਚਾਹ ਪਾਣੀ ਪੀਣਾ ਹੈ।